ਅਕਤੂਬਰ 2015 ਸਾਰਿਆਂ ਨੂੰ ਯਾਦ ਹੈ, ਖਾਸ ਤੌਰ ਤੇ 2015 ਜਿਹੜਾ ਉਹ ਤਾਂ ਭੁੱਲਿਆ ਹੀ ਨਹੀਂ ਜਾ ਸਕਦਾ। ਉਹਦਾ ਕਾਰਨ ਹੈ ਕਿ Beahbal Kalan ਬੁਰਜ ਜਵਾਹਰ ਸਿੰਘ ਵਾਲਾ ਦੇ ਵਿੱਚ ਜੋ ਕੁਝ ਹੋਇਆ, ਸਿੱਖਾਂ ਦੇ ਜਿਹੜੇ ਮਨ ਆ, ਹਿਰਦੇ ਆ, ਵਲੂੰਧਰੇ ਗਏ। ਲੋਕ ਜਿਹੜੇ ਆ ਉਹ ਪਰੇਸ਼ਾਨ ਹੋ ਗਏ ਕਿ ਵਾਰ-ਵਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਜਿਹੜੀਆਂ ਬੇਅਦਬੀਆਂ ਕੀਤੀਆਂ ਜਾ ਰਹੀਆਂ, ਔਰ ਜਦੋਂ ਇਹਦੇ ਵਿੱਚ ਕਾਰਵਾਈ ਕੀਤੀ ਗਈ ਤਾਂ ਜਿਹੜੇ ਦੋਸ਼ੀ ਆ ਉਹ ਭਗੌੜੇ ਹੋ ਗਏ। ਫਿਰ ਉਹ ਭਗੌੜੇ ਹੋ ਕੇ 8 ਸਾਲ ਕਿੱਥੇ ਰਹੇ ਕਿਸੇ ਨੂੰ ਨਹੀਂ ਪਤਾ ਲੱਗਦਾ, ਤੇ ਅਚਾਨਕ 22 ਜਨਵਰੀ ਵਾਲੇ ਦਿਨ, 22 ਜਨਵਰੀ 2024 ਵਾਲੇ ਦਿਨ ਆ ਜਿਹੜਾ Pardeep Kaler ਜਿਹੜਾ ਉਸ ਕੇਸ ਦੇ ਵਿੱਚ ਨਾਮਜ਼ਦ ਆ Beadbi Kand ਦੇ ਵਿੱਚ, ਇਹ ਦਿਸਦਾ ਅਯੁੱਧਿਆ ਦੇ ਵਿੱਚ ਜਦੋਂ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਸੀ ਅਯੁੱਧਿਆ ਰਾਮ ਮੰਦਿਰ ਦੀ, ਉੱਥੇ ਇਹ ਲੰਗਰ ਲਾਈ ਬੈਠਾ। ਔਰ ਇਹਦੀਆਂ ਫੋਟੋਆਂ ਕੌਣ ਸ਼ੇਅਰ ਕਰ ਰਿਹਾ? ਭਾਜਪਾ ਦੇ ਖੇਤੀ ਮੰਤਰੀ ਆ ਜਿਹੜੇ ਯੂਪੀ ਦੇ, ਉੱਤਰ ਪ੍ਰਦੇਸ਼ ਯੋਗੀ ਸਰਕਾਰ ਦੇ ਸੂਰਿਆ ਪ੍ਰਤਾਪ ਸਾਹਨੀ, ਉਹ ਆਪਣੇ ਅਫੀਸ਼ੀਅਲ ਸੋਸ਼ਲ ਮੀਡੀਆ ਅਕਾਊਂਟਸ ਦੇ ਉੱਤੇ ਸ਼ੇਅਰ ਕਰਦੇ ਆ ਵੀ ਇਹ Pardeep Kaler ਜੀ ਬਹੁਤ ਵਧੀਆ ਸੇਵਾ ਕਰ ਰਹੇ ਆ। ਔਰ ਜਦੋਂ ਇਹ ਫੋਟੋਆਂ ਫਿਰ ਵਾਇਰਲ ਹੁੰਦੀਆਂ ਤਾਂ 8 ਸਾਲ ਬਾਅਦ ਪੰਜਾਬ ਪੁਲਿਸ ਨੂੰ ਇਹ ਹੋਸ਼ ਆਉਂਦੀ ਆ, ਉਹਨਾਂ ਨੂੰ ਲੱਗਦਾ ਵਾ ਵੀ ਅੱਛਾ ਬੰਦਾ ਤੇ ਇੱਥੇ ਹੀ ਆ, ਅਸੀਂ ਕਿੱਥੇ ਲੱਭਦੇ ਪਏ ਆ। ਫਿਰ ਪੰਜਾਬ ਪੁਲਿਸ ਜਿਹੜੀ ਆ ਇੱਕ ਟੀਮ ਬਣਾਉਂਦੀ ਆ ਤੇ ਉਹਨੂੰ ਅਯੁੱਧਿਆ ਭੇਜਦੀ ਆ। ਪਰ ਐਤਕੀ ਪੰਜਾਬ ਪੁਲਿਸ ਨੂੰ ਸਫਲਤਾ ਹਾਸਲ ਹੋਈ ਹੈ। Pardeep Kaler ਜਿਹੜਾ ਅਯੁੱਧਿਆ ਦੇ ਵਿੱਚ ਲੰਗਰ ਦੀ ਸੇਵਾ ਕਰ ਰਿਹਾ ਸੀਗਾ, ਇਹਨੂੰ ਗੁਰੂਗ੍ਰਾਮ ਤੋਂ, ਜਿਹਨੂੰ ਗੁੜਗਾਉਂ ਵੀ ਕਹਿੰਦੇ ਆ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹਨੂੰ ਗ੍ਰਿਫਤਾਰ ਕੀਤਾ ਗਿਆ। SIT ਜਿਹੜੀ ਇਸ ਮਾਮਲੇ 'ਚ ਬਣੀ ਹੋਈ ਆ, ਉਹਦੇ ਜਿਹੜੇ ਮੁਖੀ ਆ ADGP SPS Parmar, ਇਹਨਾਂ ਨੇ ਇੱਕ ਟੀਮ ਬਣਾਈ ਜਿਹਦੇ ਵਿੱਚ ਜਲੰਧਰ ਦਿਹਾਤੀ ਦੇ SSP Mukhwinder Singh Bhullar ਵੱਲੋਂ ਇੱਕ ਆਪਣੀ ਟੀਮ ਭੇਜੀ ਗਈ ਔਰ ਨਾਲ ਦੀ ਨਾਲ SSP Faridkot Harjeet Singh ਜਿਹੜੇ ਆ, ਉਹਨਾਂ ਨੇ ਇੱਕ ਟੀਮ ਬਣਾ ਕੇ ਜਦੋਂ ਭੇਜੀ ਤਾਂ ਇਹਨੂੰ ਗੁਰੂਗ੍ਰਾਮ ਤੋਂ ਗ੍ਰਿਫਤਾਰ ਕੀਤਾ ਗਿਆ। ਖੈਰ, ਇਹ ਇੱਕ ਬਹੁਤ ਵੱਡੀ ਕਾਮਯਾਬੀ ਮੰਨੀ ਜਾ ਸਕਦੀ ਹੈ ਕਿਉਂਕਿ ਇਹ ਬੰਦਾ ਪਿਛਲੇ 8 ਸਾਲ ਤੋਂ ਭਗੌੜਾ, ਔਰ ਵੱਡੀ ਗੱਲ ਇਹ ਆ ਕਿ ਇਹ ਡੇਰਾ ਸੱਚਾ ਸੌਦਾ ਦੀ ਜਿਹੜੀ ਨੈਸ਼ਨਲ ਐਗਜ਼ੀਕਿਊਟਿਵ ਕਮੇਟੀ ਆ ਉਹਦਾ ਮੈਂਬਰ ਸੀਗਾ ਇਹ ਬੰਦਾ। ਯਾਨੀ ਕਿ ਡੇਰੇ ਦੇ ਵਿੱਚ ਕੀ ਹੋ ਰਿਹਾ, ਡੇਰਾ ਕੀ ਫੈਸਲੇ ਲੈ ਰਿਹਾ, ਕਿਹਦੇ ਹੱਕ 'ਚ ਚੱਲਣਾ, ਕਿਹਦੇ ਵਿਰੋਧ 'ਚ ਚੱਲਣਾ, ਕਿਹੜੀ ਕਾਰਵਾਈ ਕਰਨੀ, ਕਿਹੜੀ ਨਹੀਂ ਕਰਨੀ, ਇਸ ਬੰਦੇ ਨੂੰ ਸਭ ਕੁਝ ਪਤਾ ਸੀਗਾ। ਔਰ ਜਦੋਂ ਅੱਜ ਇਹ ਹੁਣ ਗ੍ਰਿਫਤਾਰ ਕਰ ਲਿਆ ਗਿਆ, ਇਹਦੇ ਕੋਲੋਂ ਬਹੁਤ ਵੱਡੇ ਜਿਹੜੇ ਆ ਉਹ ਖੁਲਾਸੇ ਹੋਣਗੇ। ਸਾਰਿਆਂ ਨੂੰ ਯਾਦ ਹੈ ਕਿ ਜਦੋਂ ਮੋਰਚਾ ਲੱਗਾ ਸੀਗਾ ਤਾਂ Beahbal Kalan ਦੇ ਵਿੱਚ ਦੋ ਲੋਕਾਂ ਦੀ ਜਿਹੜੀ ਜਾਨ ਚਲੀ ਗਈ ਸੀ, ਗੋਲੀ ਲੱਗੀ ਸੀ ਉਹਨਾਂ ਨੂੰ, ਕਿਉਂਕਿ ਉਹ ਆਪਣਾ ਪ੍ਰਦਰਸ਼ਨ ਕਰ ਰਹੇ ਸੀ। ਇਸੇ ਦੌਰਾਨ ਜਿਹੜੀ ਪੰਜਾਬ ਪੁਲਿਸ ਹੈ ਉਹ ਗੋਲੀ ਚਲਾ ਦਿੰਦੀ ਹੈ ਤੇ ਦੋ ਲੋਕ ਜਿਹੜੇ ਆ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀ। ਕਈ ਸਰਕਾਰਾਂ ਚਲੀਆਂ ਗਈਆਂ, ਅਕਾਲੀ ਦਲ ਬਾਦਲ ਨੂੰ ਮੁੜ ਕੇ ਸੱਤਾ ਦਾ ਮੂੰਹ ਵੇਖਣਾ ਔਖਾ ਹੋ ਗਿਆ। ਪੰਜਾਬ ਦੇ ਵਿੱਚ 2017 ਦੇ ਵਿੱਚ ਕਾਂਗਰਸ ਸਰਕਾਰ ਆਈ, ਕੈਪਟਨ ਅਮਰਿੰਦਰ ਸਿੰਘ ਹੋਣਾ ਨੇ ਸਹੁੰ ਖਾਧੀ ਸੀਗੀ ਕਿ ਮੈਂ ਇਨਸਾਫ ਦਵਾਵਾਂਗਾ, ਪਰ 6 ਮਹੀਨੇ ਪਹਿਲਾਂ, 5 ਮਹੀਨੇ ਪਹਿਲਾਂ ਜਦੋਂ ਉਹਨਾਂ ਦਾ ਕਾਰਜਕਾਲ ਪੂਰਾ ਹੋਣ ਵਾਲਾ ਸੀ, ਉਹਨਾਂ ਕੋਲੋਂ ਵੀ ਅਸਤੀਫਾ ਲੈ ਲਿਆ ਗਿਆ, ਉਹਨਾਂ ਨੂੰ ਕੁਰਸੀ ਤੋਂ ਲਾਹ ਦਿੱਤਾ ਗਿਆ, ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ।
ਫਿਰ ਇਸੇ ਵਾਅਦਿਆਂ ਦੇ ਨਾਲ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਉਂਦੀ ਹੈ, ਪਰ ਉਹਦੇ ਵਿੱਚ ਵੀ ਜਿਹੜਾ ਵਾ ਉਹ ਟਸਲ ਵੇਖਣ ਨੂੰ ਮਿਲਦੀ ਹੈ, ਕਿਉਂਕਿ ਜਦੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣਾਉਂਦੀ ਹੈ, ਜਦੋਂ ਐਮਐਲਏਸ ਦੀ ਚੋਣ ਕਰਦੀ ਹੈ ਜਾਂ ਕਹਿ ਲਈਏ ਕਿ ਜਦੋਂ ਆਪਣੇ ਇਹ ਉਮੀਦਵਾਰਾਂ ਦੀ ਚੋਣ ਕਰਦੀ ਆ, ਤਾਂ ਇਹ ਚੋਣ ਕਰਦੇ ਆ ਕੁੰਵਰ ਵਿਜੇ ਪ੍ਰਤਾਪ ਦੀ। ਕੁੰਵਰ ਵਿਜੇ ਪ੍ਰਤਾਪ ਜਿਹੜੇ ਉਸ ਵੇਲੇ ਇਸ ਕੇਸ ਦੀ ਜਿਹੜੀ ਆ ਪੈਰਵਾਈ ਕਰ ਰਹੇ ਸੀਗੇ, ਤਾਂ ਉਹ ਚੋਣ ਲੜਦੇ ਆ ਔਰ ਉਹਨਾਂ ਨੂੰ ਪੋਸਟਰ ਬॉय ਬਣਾ ਕੇ ਪੇਸ਼ ਕੀਤਾ ਜਾਂਦਾ ਔਰ ਆਮ ਆਦਮੀ ਪਾਰਟੀ ਚੋਣਾਂ ਜਿੱਤ ਵੀ ਜਾਂਦੀ ਹੈ। ਔਰ ਹੁਣ ਆਲਮ ਇਹ ਹੈ ਕਿ ਕੁੰਵਰ ਵਿਜੇ ਪ੍ਰਤਾਪ ਜਿਹੜੇ ਆ ਉਹ ਆਪਣੀ ਸਰਕਾਰ ਦੇ ਖਿਲਾਫ ਹੋਏ ਪਏ ਆ। ਯਾਨੀ ਕਿ ਤੁਸੀਂ ਇੱਥੋਂ ਅੰਦਾਜ਼ਾ ਲਗਾਓ ਕਿ ਇਹ ਜਿਹੜਾ ਮਾਮਲਾ ਕਿੰਨਾ ਸੈਂਸਿਟਿਵ ਸੀਗਾ ਔਰ ਇਹ ਜਿਹੜਾ ਬੰਦਾ ਉੱਥੇ ਲੰਗਰ ਲਾ ਕੇ ਬੈਠਾ ਸੀਗਾ, ਲੰਗਰ ਲਾਣਾ ਕੋਈ ਮਾੜੀ ਗੱਲ ਨਹੀਂ, ਸੇਵਾ ਕਰਨੀ ਕਿਸੇ ਕਿਸਮ ਦੀ ਮਾੜੀ ਗੱਲ ਨਹੀਂ, ਪਰ ਇਸ ਬੰਦੇ ਦੇ ਉੱਤੇ ਜਿਹੜੇ ਦੋਸ਼ ਆ ਉਹ ਬੜੇ ਗੰਭੀਰ ਲੱਗੇ ਹੋਏ ਆ। ਇਹ ਬੰਦਾ ਭਗੌੜਾ ਵਾ ਔਰ ਉੱਥੇ ਲੰਗਰ ਲਾ ਰਿਹਾ ਔਰ ਭਾਜਪਾ ਦੇ ਵੱਡੇ ਲੀਡਰਾਂ ਦਾ ਇਹਨੂੰ ਜਿਹੜਾ ਵਾ ਥਾਪੜਾ ਵਾ, ਉਹ ਇਹਦੀਆਂ ਫੋਟੋਆਂ ਜਿਹੜੀਆਂ ਸ਼ੇਅਰ ਕਰ ਰਿਹਾ ਕਿ Pardeep Kaler ਜੀ ਬਹੁਤ ਵਧੀਆ ਕੰਮ ਕਰ ਰਹੇ ਆ। ਪਰ ਭਾਈ ਸਾਹਿਬ, Pardeep Kaler ਹੋਣੀ ਪੰਜਾਬ ਦੇ ਵਿੱਚ ਜੋ ਕਰਕੇ ਗਏ ਆ, ਕੀ ਤੁਹਾਨੂੰ ਉਹਦੇ ਬਾਰੇ ਪਤਾ? ਪਰ ਖੈਰ, ਇਹ ਇੱਕ ਵੱਡੀ ਕਾਮਯਾਬੀ ਮੰਨੀ ਜਾ ਸਕਦੀ ਹੈ ਇਸ ਸਾਰੇ ਕੇਸ ਦੇ ਵਿੱਚ ਜਿਹੜਾ ਬੰਦਾ ਭਗੌੜਾ ਸੀਗਾ Pardeep Kaler, ਕਿਉਂਕਿ ਇਹ ਜਿਵੇਂ ਪਹਿਲਾਂ ਦੱਸਿਆ ਵੀ ਇਹ ਡੇਰੇ ਦੀ ਨੈਸ਼ਨਲ ਐਗਜ਼ੀਕਿਊਟਿਵ ਕਮੇਟੀ ਜਿਹੜੀ ਆ ਉਹਦਾ ਮੈਂਬਰ ਸੀਗਾ। ਹੁਣ ਜਦੋਂ ਇਹਦੇ ਕੋਲ ਪੁੱਛਗਿੱਛ ਹੋਊਗੀ, ਇਹਨੂੰ ਜਦੋਂ ਸਖਤੀ ਦੇ ਨਾਲ ਪੁੱਛਿਆ ਜਾਊਗਾ, ਤਾਂ ਫਿਰ ਇਹ ਦੱਸੂਗਾ ਵੀ ਸਾਰੀ ਵਿਉਂਤਬੰਦੀ ਕਿਹਨੇ ਕੀਤੀ, ਇਹਦੇ ਪਿੱਛੇ ਕੌਣ ਸੀਗਾ, ਮਾਸਟਰਮਾਈਂਡ ਕੌਣ ਸੀਗਾ। ਸੋ ਕੁੱਲ ਮਿਲਾ ਕੇ ਇਹ ਇੱਕ ਬਹੁਤ ਵੱਡੀ ਉਪਲਬਧੀ ਮੰਨ ਸਕਦੇ ਆ ਔਰ ਇਹਦੇ ਕੋਲੋਂ ਜਦੋਂ ਹੁਣ ਪੁੱਛਗਿੱਛ ਹੋਏਗੀ ਤਾਂ ਹੋਰ ਬੜੇ ਅਹਿਮ ਖੁਲਾਸੇ ਜਿਹੜੇ ਆ ਉਹ ਹੋਣ ਦੀ ਪੂਰੀ ਸੰਭਾਵਨਾ।
Subscribe to Oneindia channel and never miss an update.